ਅਸੀਂ ਉਮਰ ਨਿਆਣੀ ਵਿੱਚ ਬੜੇ ਬੁੱਲੇ ਲੁੱਟੇ, ਜਦੋਂ ਤੋੜੇ ਅਮਰੂਦ ਚਾਚੇ ਜੰਗ ਨੇ ਸੀ ਕੁੱਟੇ। ਅਸੀਂ ਉਮਰ ਨਿਆਣੀ ਵਿੱਚ ਬੜੇ ਬੁੱਲੇ ਲੁੱਟੇ, ਜਦੋਂ ਤੋੜੇ ਅਮਰੂਦ ਚਾਚੇ ਜੰਗ ਨੇ ਸੀ ਕੁੱਟੇ। ਉਹਦੇ ਕੰਨਾਂ ਤੇ ਲਫੇੜੇ ਸੀਗਾ ਲਾਉਂਦਾ ਸੀ ਜਿਹੜਾ ਅਮਰੂਦ ਤੋੜਦਾ। ਰੱਬਾ ਮੋੜ ਦੇ ਤੂੰ ਬਚਪਨ ਮੇਰਾ, ਮੈਂ ਦੋਵੇਂ ਵੇਖ ਹੱਥ ਜੋੜਦਾ। ਉਹੀ ਮੋੜ ਦੇ ਤੂੰ ਬਚਪਨ ਮੇਰਾ, ਮੈਂ ਤੇਰੇ ਅੱਗੇ ਹੱਥ ਜੋੜਦਾ। ਤਾਂ ਵੀ ਸੁੱਕਦੀ ਨਾ ਗਰਮੀ ਏ ਭਾਵੇਂ ਏਸੀ ਚੱਲੇ, ਪਹਿਲਾਂ ਕਿੰਨੇ ਘਰ ਸੌਂਦੇ ਰਹੇ ਬੋਹੜ ਦੇ ਸੀ ਥੱਲੇ। ਤਾਂ ਵੀ ਸੁੱਕਦੀ ਨਾ ਗਰਮੀ ਏ ਭਾਵੇਂ ਏਸੀ ਚੱਲੇ, ਪਹਿਲਾਂ ਕਿੰਨੇ ਘਰ ਸੌਂਦੇ ਰਹੇ ਬੋਹੜ ਦੇ ਸੀ ਥੱਲੇ। ਬਾਬੇ ਜਾਗਰ ਦੀਆਂ ਸੁਣਦੇ ਸੀ ਬਾਤਾਂ, ਉਹ ਵੱਖਰਾ ਨਜ਼ਾਰਾ ਬੋਹੜ ਦਾ। ਰੱਬਾ ਮੋੜ ਦੇ ਤੂੰ ਬਚਪਨ ਮੇਰਾ, ਮੈਂ ਦੋਵੇਂ ਵੇਖ ਹੱਥ ਜੋੜਦਾ। ਉਹੀ ਮੋੜ ਦੇ ਤੂੰ ਬਚਪਨ ਮੇਰਾ, ਮੈਂ ਤੇਰੇ ਅੱਗੇ ਹੱਥ ਜੋੜਦਾ। ਮੀਂਹ ਪੈਂਦੇ ਵਿੱਚ ਡੰਡਾ ਨਾਲ ਟਾਇਰ ਸੀ ਭਜਾਇਆ, ਦੋ ਵਾਰੀ ਫੇਲ ਹੋਇਆ ਪਹਿਲਾ ਨੰਬਰ ਨਾ ਆਇਆ। ਮੀਂਹ ਪੈਂਦੇ ਵਿੱਚ ਡੰਡੇ ਨਾਲ ਟਾਇਰ ਸੀ ਭਜਾਇਆ, ਦੋ ਵਾਰੀ ਫੇਲ ਹੋਇਆ ਪਹਿਲਾ ਨੰਬਰ ਨਾ ਆਇਆ। ਹੁੰਦਾ ਬਹੁਤਾ ਸੀ ਦਿਮਾਗ ਮੋਟਾ ਮੇਰਾ, ਨਾ ਪਤਾ ਤਕਸੀਮ ਜੋੜਦਾ। ਰੱਬਾ ਮੋੜ ਦੇ ਤੂੰ ਬਚਪਨ ਮੇਰਾ, ਮੈਂ ਤੇਰੇ ਅੱਗੇ ਹੱਥ ਜੋੜਦਾ। ਉਹੀ ਮੋੜ ਦੇ ਤੂੰ ਬਚਪਨ ਮੇਰਾ, ਮੈਂ ਰੱਬਾ ਦੋਵੇਂ ਹੱਥ ਜੋੜਦਾ। ਗਿਆ ਬਚਪਨ ਬੀਤ Deepsagar ਨੂੰ ਚੇਤੇ, ਚੜ੍ਹੀ ਛੰਦੜਾਂ ਜਵਾਨੀ ਲੜੇ ਇਸ਼ਕ ਦੇ ਪੇਚੇ। ਗਿਆ ਬਚਪਨ ਬੀਤ Deepsagar ਨੂੰ ਚੇਤੇ, ਚੜ੍ਹੀ ਛੰਦੜਾਂ ਜਵਾਨੀ ਲੜੇ ਇਸ਼ਕ ਦੇ ਪੇਚੇ। ਹੁੰਦੀ ਰਸ ਸੀ ਮਲਾਈ ਘਰ ਵਾਲੀ ਤੇ ਹੁਣ ਲੱਗੇ ਫੋੜਾ ਕੋਹੜ ਦਾ। ਰੱਬਾ ਮੋੜ ਦੇ ਤੂੰ ਬਚਪਨ ਮੇਰਾ, ਮੈਂ ਦੋਵੇਂ ਵੇਖ ਹੱਥ ਜੋੜਦਾ। ਉਹੀ ਮੋੜ ਦੇ ਤੂੰ ਬਚਪਨ ਮੇਰਾ, ਮੈਂ ਰੱਬਾ ਦੋਵੇਂ ਹੱਥ ਜੋੜਦਾ। ਉਹੀ ਮੋੜ ਦੇ ਤੂੰ ਬਚਪਨ ਮੇਰਾ, ਮੈਂ ਤੇਰੇ ਅੱਗੇ ਹੱਥ ਜੋੜਦਾ। ਰੱਬਾ ਮੋੜ ਦੇ ਤੂੰ ਬਚਪਨ ਮੇਰਾ, ਮੈਂ ਦੋਵੇਂ ਵੇਖ ਹੱਥ ਜੋੜਦਾ।